ਦੁਲੀਆਣਾ ਦੇ ਗੁਰੂ ਅੰਗਦ ਦੇ ਵੈਟਰਨੀ ਐਨੀਮਲ ਸਾਇੰਸ ਯੂਨੀਵਰਸਿਟੀ ਦੀ ਵੈਟਰਨੀ ਵੀ ਸਟੂਡੈਂਟਸ ਯੂਨੀਅਨ ਦੇ ਵੱਲੋਂ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਜਿਸ ਦੇ ਵਿੱਚ ਇੱਕ ਸਮਾਨ ਪੱਤੇ ਦੀ ਮੰਗ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਬੀਤੇ 33 ਦਿਨਾਂ ਤੋਂ ਲਗਾਤਾਰ ਇਹ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ ਪਿਛਲੇ ਕਈ ਦਿਨਾਂ ਤੋਂ ਕਈ ਵਿਦਿਆਰਥੀ ਵੀ ਭੁੱਖ ਹੜਤਾਲ ਤੇ ਬੈਠੇ ਨੇ ਅਤੇ ਵਿਦਿਆਰਥੀਆਂ ਦੇ ਵੱਲੋਂ ਬੂਟ ਪਾਲਿਸ਼ ਕਰਕੇ ਨਿੰਬੂ ਪਾਣੀ ਅਤੇ ਚਾਹ ਵੇਚ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਉਹਨਾਂ ਕਹਿੰਿਆ ਲੰਬੇ ਸਮੇਂ ਤੋਂ ਮੰਗ ਕਰਨ ਤੇ ਵੀ ਸਰਕਾਰ ਦੇ ਵੱਲੋਂ ਉਹਨਾਂ ਨੂੰ ਮੀਟਿੰਗ ਦੇ ਲਈ ਸਮਾਂ ਹੀ ਨਹੀਂ ਦਿੱਤਾ ਗਿਆ ਇਨਾ ਹੀ ਨਹੀਂ ਉਹਨਾਂ ਦੀ ਮੈਨੇਜਮੈਂਟ ਵੱਲੋਂ ਵੀ ਉਹਨਾਂ ਦੀ ਸਾਲ ਨਹੀਂ ਲਈ ਜਾ ਰਹੀ ਜਿਸ ਦੇ ਚਲਦਿਆਂ ਮਜ਼ਦੂਰੀ ਵਾਸੀ ਉਹਨਾਂ ਨੂੰ ਇਸ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਹੈ ਜਿਹੜਾ ਕਰਨਾ ਪਿਆ ਉਹਨਾਂ ਨੇ ਕਿਹਾ ਜੇਕਰ ਸਰਕਾਰ ਨੇ ਸੁਣਵਾਈ ਨਾ ਕੀਤੀ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਹੋਰ ਵੀ ਤੇਜ਼ ਕੀਤਾ ਜਾਵੇਗਾ ਭੁੱਖ ਹੜਤਾਲ ਤੋਂ ਬਾਅਦ ਉਹ ਮਰਨ ਵਰਤ ਤੇ ਬੈਠਣ ਦੇ ਲਈ ਮਜਬੂਰ ਹੋ ਜਾਣਗੇ ਲੁਧਿਆਣਾ ਲਾਈਵ ਲੀ ਸੁਰਿੰਦਰ ਸੋਨੀ ਦੀ ਰਿਪੋਰਟ ਸੱਜੇ ਕਾਲ ਜੀ ਸਾਰਿਆਂ ਨੂੰ ਮੈਂ ਡਾਕਟਰ ਅਵਨੀਤ ਜਸਲ ਡੈਗਨਿਟ ਸਟੂਡੈਂਟ ਯੂਨੀਅਨ ਅੱਜ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੂੰਗੀ ਕਿ ਸਾਡੀ ਜਿਹੜੀ ਅਨੁਮਿੱਤੀ ਸਮੇਂ ਦੀ ਹੜਤਾਲ ਚੱਲਦੀ ਸੀ ਉਹਨੂੰ ਅੱਜ 32 ਡੇਸ ਹੋ ਗਏ ਐ ਸਾਨੂੰ ਪ੍ਰਸ਼ਾਸਨ ਵੱਲੋਂ ਵੀ ਬਹੁਤ ਆਸ਼ਵਾਸ਼ਣ ਦਿੱਤੇ ਗਏ ਪਰ ਸਾਡੀ ਗੱਲ ਕਿਸੇ ਨੇ ਪੂਰਨੀ ਚਾੜੀ ਅੱਜ ਅਸੀਂ ਥੱਕ ਕੇ ਆਖ ਕੇ 32ਵੇਂ ਦਿਨ ਆ ਕੇ ਰੈਲੀ ਕੀਤੀ ਐ ਤੇ ਅੱਜ ਅਸੀਂ ਸੋਲਾਂ ਵੀ ਲਾਈਆਂ ਨੇ ਜਿਹੜੀ ਪੰਜਾਬ ਸਰਕਾਰ ਨੇ ਸਾਨੂੰ ਦਿੱਤੀਆਂ ਨੇ ਉੱਦਾਂ ਅਸੀਂ ਅੱਜ ਬੂਡ ਪਾਲਛਾ ਕਰਾਂਗੇ ਅੱਜ ਅਸੀਂ ਨਿੰਬੂ ਪਾਣੀ ਦੀ ਸਟਾਲ ਲਾਈ ਹੈ ਅਸੀਂ ਚਾਹ ਦੀ ਸਟਾਲ ਲਾਈ ਹੈ ਅਸੀਂ ਇਹ ਸਮਝਦੇ ਆ ਕਿ ਜਿੰਨਾ ਸਾਨੂੰ ਪਤਾ ਦਿੱਤਾ ਜਾਂਦਾ ਹੈ ਉਹ ਇਹ ਕਮਾਂ ਦੇ ਬਰਾਬਰ ਹੈ ਅਸੀਂ ਵਕਤੋਸ ਹੋ ਕੇ ਪ੍ਰੋਫੈਸ਼ਨਲ ਹੋਗੇ ਮੈਨੂੰ ਇਹਨਾਂ ਹੀ ਕਮਾ ਪਾਵਾਂਗੇ ਕਿੰਨੇ ਸਾਡੇ ਅੱਜ ਦੀ ਕਮਾਈ ਹੋਊਗੀ ਉਹ ਸਾਡੇ ਇੰਟੈਂਸਿਵ ਸਾਈਬਰ ਨਾਲੋਂ ਵੱਧ ਹੋ ਅਸੀਂ ਇੱਥੇ ਅੱਕ ਚੁੱਕੇ ਆ ਥੱਕ ਚੁੱਕੇ ਆ ਸਾਡੇ ਨਾਲ ਦੇ ਜਿਹੜੇ ਸਟੂਡੈਂਟਸ ਨੇ ਉਹ ਖੱਟਾ ਨਹੀਂ ਬੱਚੇ ਨੇ ਨਿਰਜਲ ਖੱਟਾ ਵੀ ਚਾਹਦੀ ਪਈ ਆ ਆਜੋ ਦਾ ਤੀਜਾ ਦਿਨ ਹੋ ਗਿਆ ਪਰ ਨਾ ਹੀ ਪ੍ਰਸ਼ਾਸਨ ਸਾਡੀ ਗੱਲ ਸੁਣ ਰਿਹਾ ਹੈ ਨਾ ਹੀ ਪੰਜਾਬ ਸਰਕਾਰ ਵੱਲੋਂ ਸਾਡੀ ਕੋਈ ਮਹ ਫੜੀ ਗਈ ਜੇ ਹੁਣ ਅੱਗੇ ਐਕਸ਼ਨ ਕੀ ਹੈ ਤੁਹਾਡਾ ਜੀ ਉਹ ਇਹ ਜਾਰੀ ਰਹੂਗਾ ਸਰ ਹੁਣ ਅਸੀਂ ਦਾ ਅਸੀਂ ਸਾਰੇ ਹੱਥ ਪੱਲੇ ਮਾਰ ਕੇ ਦੇਖ ਲੇ ਪੁਖੜ ਕਾਲ ਵੀ ਚਲਦੀ ਰਹੂਗੀ ਆ ਕੰਮ ਵੀ ਚੱਲਦੇ ਰਹਿਣਗੇ ਸਾਡੇ ਨਾਲ ਯੂਨੀਅਨ ਦੇ ਸਾਰੇ ਬੱਚੇ ਨੇ 500 ਬੱਚਾ ਹੈ ਸਾਡੇ ਨਾਲ ਅੱਜ ਗ੍ਰੁੱਪ ਪਾਲਸ਼ਾ ਵੀ ਕਾਸ਼ ਕਰਤੀਆਂ ਜਾ ਰਹੀਆਂ ਕਿ ਅਸੀਂ ਇਹ ਸਮਝ ਰਹੇ ਆ ਕਿ ਸਾਨੂੰ ਸਰਕਾਰ ਉਹਨਾਂ ਦੇ ਬਰਾਬਰ ਸਮਝ ਰਹੀ ਹੈ ਅਸੀਂ ਬੂਟ ਪਾਲਾ ਵੀ ਕਰਨੀਆਂ ਨੇ ਅਸੀਂ ਅੱਜ ਨਿੰਬੂ ਪਾਣੀ ਵੀ ਵੇਚਣਾ ਚਾਹ ਵੀ ਵੇਚਾਂ ਮੇਰਾ ਨਾਮ ਦिशांत ਚੋਹਾਨ ਹੈ ਜੀ ਮੈਂ ਵੈਟਰਨਰੀ ਸਟੂਡੈਂਟ ਯੂਨੀਅਨ ਦਾ ਆਗੂ ਹਾਂ ਤੇ ਮੇਰੀ ਸਰਕਾਰ ਅੱਗੇ ਸਾਡੀ ਇਹ ਹੀ ਬੇਨਤੀ ਰਹੀ ਹੈ ਪਿਛਲੇ 32 ਦਿਨ ਹੋ ਗਏ ਨੇ ਸਾਨੂੰ ਹੜਤਾਲ ਕੀਤੀਆਂ ਉਹਨਾਂ ਵਿੱਚ ਸਮੇਂ ਦੀ ਹੜਤਾਲ ਚੱਲ ਰਹੀ ਹੈ ਜੀ ਸਾਡੀ ਸਾਡੀ ਸਰਕਾਰ ਨੂੰ ਇਹ ਹੀ ਬੇਨਤੀ ਰਹੀ ਹੈ ਕਿ ਸਾਨੂੰ ਸਾਡਾ ਜਿਹੜਾ ਪੱਤਾ ਹੈ ਉਹ 15000 ਤੋਂ ਬਦਲ ਕੇ 24310 ਕੀਤਾ ਜਾਵੇ ਪਰ ਸਰਕਾਰ ਕੋ ਛੱਡ ਨਾਲ ਮਿਲਣ ਦਾ ਵੀ ਟਾਈਮ ਨਹੀਂ ਹੈਗਾ ਫਾਈਨੈਂਸ ਮਿਨਿਸਟਰ ਤੋਂ ਅਸੀਂ ਮੀਟਿੰਗ ਮੰਗ ਰਹੇ ਆ ਜਿਹੜੀ 32 ਦਿਨ ਹੋ ਗਏ ਸਾਨੂੰ ਅੱਜ ਹਾਲੇ ਤੱਕ ਮੀਟਿੰਗ ਦਾ ਕੋਈ ਵੀ ਨੋਟਿਸ ਨਹੀਂ ਆਇਆ ਔਰ ਔਰ ਦਰਾਂਦਰਾਂ ਪ੍ਰਚਾਰ ਕਰਨ ਦਾ ਜਾ ਰਹੇ ਨੇ ਪਰ ਸਾਡੀ ਜਿਹੜੀ ਮੰਗਾਂ ਆ ਸਾਨੂੰ ਸਾਡੀ ਜਿਹੜੀ ਮੰਗ ਹੈ ਤੇ ਡਾਕਟਰਸ ਬੈਠੇ ਨੇ 32 ਦਿਨਾਂ ਤੋਂ ਪਰ ਉਹਨਾਂ ਵੱਲੋਂ ਕੋਈ ਵੀ ਸਾਡੇ ਲਈ ਉਹ ਨਹੀਂ ਹੈਗਾ ਸਾਡੇ ਲਈ ਮਤਲਬ ਹੈ ਨਹੀਂ ਉਹਨਾਂ ਲਈ ਸਾਡੇ ਲਈ ਕੋਈ ਨਾ ਕੋਈ ਵੀ ਧਿਆਨ ਨਹੀਂ ਹੁਣ ਐਕਸ਼ਨ ਤਾਂ ਸਾਡਾ ਇਹ ਰਹੂਗਾ ਕਿ ਜੇ ਜਿਹੜੀ ਸਾਡੀ ਤਿੰਨ ਦਿਨਾਂ ਤੋਂ ਭੁਖੜਤਾਲ ਚੱਲ ਰਹੀ ਹੈ ਐਵੇਂ ਚੱਲੀ ਜਾਊਗੀ ਇਹ ਨਹੀਂ ਅਸੀਂ ਹੋਰ ਟਿਕਾ ਕਰਾਂਗੇ ਅਸੀਂ ਮਰਨ ਵਕਤ ਤੱਕ ਵੀ ਜਾਵਾਂਗੇ ਸਾਡੇ ਯੂਨੀਅਨ ਦੇ 600 ਬੱਚੇ ਨੇ ਤੇ 600 ਦੇ 600 ਬੱਚੇ ਤਿਆਰ ਬੈਠੇ ਨੇ ਮਰਨ ਵਕਤ ਲਈ ਕਿੰਨੇ ਕਿਵੇਂ ਕੋਣ ਕੋਣ ਫੋਨ ਕਰ ਰਹੇ ਕਿ ਨੇ ਸਿਰੋਜ ਵਹਦੇ ਜਾ ਰਹੇ ਕਿ ਨੇ ਟਾਈਮ ਕੀ ਕਰਦੇ ਹੋ ਬਰੇਕ ਹੜਤਾਲ 24 ਘੰਟੇ ਚੱਲਦੀ ਹੈ ਜੀ ਸਾਡੇ ਸ਼ੁਰੂ ਵਿੱਚ ਦੋ ਬੱਚੇ ਬੈਠੇ ਸੀ ਰੋਜ਼ ਇੱਕ ਇੱਕ ਬੱਚਾ ਵੱਧ ਰਿਹਾ ਹੈ ਅੱਜ ਚਾਰ ਬੱਚੇ ਸਾਡੇ ਪੂਕੜ ਹੜਤਾਲ ਤੇ ਬੈਠੇ ਆ ਨਾ ਸਾਡੇ ਯੂਨੀਵਰਸਿਟੀ ਦਾ ਕੋਈ ਆਗੂ ਸਾਡ ਨੂੰ ਮਿਲਣ ਆਇਆ ਹੈ ਨਾ ਸਰਕਾਰ ਵੱਲੋਂ ਸਾਡ ਨੂੰ ਕੋਈ ਵੀ ਬਾਫੜਾਈ ਕੀਤੀ ਹੈ ਬਿਲਕੁਲ ਜੀ ਇਹ ਹੁਣ ਚੱਲ ਜਾਰੀ ਰੋਗਾ ਜਿੰਨਾ ਚਿਰ ਸਾ ਮੇਰਾ ਨਾਮ ਮੇਰਾ ਨਾਮ ਡਾਕਟਰ ਕਮਲਪ੍ਰੀਤ ਸਿੰਘ ਹੈ ਜੀ ਅੱਜ ਟੈਸਟ ਕੀਤਾ ਜਾ ਰਿਹਾ ਸਾਡੀ ਵੈਟਰਨਰੀ ਸਟੂਡੈਂਟਸ ਸੀਨੀਅਰ ਵੱਲੋਂ ਜਿਹੜੇ ਅਣਮਿੱਥੇ ਸਮੇਂ ਦੀ ਹੜਤਾਲ ਚੱਲ ਰਹੀ ਹੈ ਉਹਨੂੰ ਅੱਜ 32 ਦਿਨ ਹੋ ਚੁੱਕੇ ਆ ਜੀ ਸਰਕਾਰ ਨੇ ਸਾਨੂੰ ਇੰਨਾ ਕੁ ਮਜਬੂਰ ਕੀਤਾ ਹੋਇਆ ਕਿ ਸਾਡੀ ਜਿਹੜੀ ਕੋਈ ਵੀ ਗੱਲ ਨਹੀਂ ਸੁਣੀ ਜਾ ਰਹੀ ਸਾਨੂੰ 32 ਦਿਨ ਹੋ ਗਏ ਜੀ ਸਾਡੀ ਕਿਸੇ ਕੋਈ ਇੱਥੇ ਸਰਕਾਰ ਦਾ ਮੰਤਰੀ ਨਹੀਂ ਆ ਕੇ ਬੋੜਿਆ ਕਿਸੇ ਨੇ ਸਾਡੀ ਜਿਹੜੀ ਸੁਣੀ ਨਹੀਂ ਹੈਗੀ ਮਜਬੂਰ ਹੋ ਕੇ ਅਸੀਂ ਪਰਸੋਂ ਤੋਂ ਪੁਖੜ ਗੜੀਵਾਰ ਪੁਖੜਦਾਰ ਸ਼ੁਰੂ ਕੀਤੀ ਸੀ ਜੀ ਜਿਹਦਾ ਅੱਜ ਤੇ ਤੀਜਾ ਦਿਨ ਹੈ ਜੀ ਅਸੀਂ ਮਿਰਜਾਲੇ ਪੁਖੜ ਹੜਤਾਲ ਸ਼ੁਰੂ ਕੀਤੀ ਹੋਈ ਆ ਜੇ ਫਿਰ ਹਾਲੇ ਵੀ ਸਰਕਾਰ ਸਾਡੀ ਗੱਲ ਨਹੀਂ ਸੁਣੂਗੀ ਤਾਂ ਅਸੀਂ ਹੌਣ ਵਾਲੇ ਦਿਨਾਂ ਚ ਮਰਨ ਵਰਤ ਤੇ ਬੈਠਣ ਨੂੰ ਤਿਆਰ ਆ ਜੀ 600 ਬੱਚਾ ਮਰਨ ਵਰਤ ਤੇ ਬੈਠਣ ਲਈ ਤਿਆਰ ਹੈ ਅੱਜ ਅਸੀਂ ਅੱਕ ਕੇ ਥੱਕ ਕੇ ਅਸੀਂ ਸਰਕਾਰ ਨੇ ਮਜਬੂਰ ਸਰਕਾਰ ਵੱਲੋਂ ਮਜਬੂਰ ਹੋ ਕੇ ਅਸੀਂ ਅੱਜ ਬੂਟ ਪਾਲਸ਼ਾਂ ਵੀ ਕੀਤੀਆਂ ਨੇ ਅਸੀਂ ਨਿੰਬੂ ਪਾਣੀ ਦੀ ਸਟਾਲ ਵੀ ਲਾਈ ਆ ਅਸੀਂ ਚਾਹ ਵੀ ਵੇਚੀ ਆ ਸਰਕਾਰ ਵੈਟਨਰੀ ਡਾਕਟਰਾਂ ਨੂੰ ਇੰਨਾ ਮਜਬੂਰ ਕਰ ਕਿਉਂ ਰਹੀ ਹੈ ਸਾਨੂੰ ਸਮਝ ਨਹੀਂ ਆ ਰਹੀ ਸਾਡੀ ਛੋਟੀ ਜੀ ਮੰਗ ਹੈ ਕਿ ਸਾਡਾ ਇੰਟਰਨਸ਼ਿਪ ਸਟਾਈਪੰਡ ਜਿਹੜਾ ਉਹ 15000 ਤੋਂ ਵਧਾ ਕੇ 24310 ਰੁਪਏ ਕੀਤਾ ਜਾਵੇ ਕਿਉਂ ਕੀਤਾ ਜਾਵੇ ਕਿਉਂਕਿ ਨਾਲ ਦੇ ਸੂਬਿਆਂ ਦੇ ਵਿੱਚ ਜਿਹੜਾ ਸਟਾਈਪੰਡ ਸਾਡੇ ਨਾਲੋਂ ਜ਼ਿਆਦਾ ਆ ਪੰਜਾਬ ਦੀ ਗੱਲ ਕਰੀ ਤਾਂ ਉੱਥੇ ਪੀਡੀਐਸ ਤੇ ਐਮਬੀਬੀਐਸ ਇੰਟਰਨਸ ਦਾ ਜਿਹੜਾ ਸਟਾਈਪੰਡ ਹੈ ਉਹ ਵੀ ਸਾਡੇ ਨਾਲੋਂ ਜ਼ਿਆਦਾ ਆ ਸਾਡੀ ਮਹਿਜ਼ ਇੱਕ ਛੋਟੀ ਜੀ ਜਾਇਜ਼ ਮੰਗ ਜਾਇਜ਼ ਤਰੀਕੇ ਨਾਲ ਮੰਗ ਰਹੇ ਆ ਫਿਰ ਵੀ ਸਰਕਾਰ ਸੁਣ ਨਹੀਂ ਰਹੀ ਸਾਨੂੰ ਮਜਬੂਰ ਕਰ ਰਹੀ ਆ ਕਿ ਅਸੀਂ ਇਹੋ ਜਿਹੇ ਸਟੈਪਸ ਤੇ ਉਤਰੀਏ ਅਸੀਂ ਅੱਜ ਰੈਲੀ ਕੀਤੀ ਆ ਫੂਟਪਾਲਾਂ 'ਚ ਕੀਤੀਆਂ ਨੇ ਜੂਸ ਦੀ ਸਟਾਲ ਲਾਈ ਆ ਚਾਹ ਦੀ ਸਟਾਲ ਲਾਈ ਆ ਕਿ ਅਸੀਂ ਇਹ ਸਾਰਾ ਕੁਝ ਕਰਨਾ ਨਹੀਂ ਚਾਹੁੰਦੇ ਪਰ ਸਰਕਾਰ ਸਾਨੂੰ ਮਜਬੂਰ ਕਰ ਰਹੀ ਆ ਸਰਕਾਰ ਦੇ ਵਾਅਦੇ ਸੀਗੇ ਕਿ ਉਹ ਹੈਲਥ ਔਰ ਐਜੂਕੇਸ਼ਨ ਸੈਕਟਰ ਨੂੰ ਜਿਹੜਾ ਡਿਵੈਲਪ ਕਰਨ ਦੇ ਵਿੱਚ ਪੂਰਵਟਾ ਉਹਨਾਂ ਦਾ ਪੂਰਾ ਯੋਗਦਾਨ ਰਹੂਗਾ ਪਰ ਅਸੀਂ ਦੋਨਾਂ ਸੈਕਟਰਸ ਹੈਲਥ ਔਰ ਐਜੂਕੇਸ਼ਨ ਸੈਕਟਰ ਦੇ ਵਿਚਾਲੇ ਖੜੇ ਆ ਤੇ ਸਰਕਾਰ ਦਾ ਸਾਡੇ ਵੱਲ ਬਿਲਕੁਲ ਵੀ ਧਿਆਨ ਨਹੀਂ ਆ ਵਾਰ-ਵਾਰ ਬੇਨਤੀਆਂ ਕਰਨ ਤੇ ਹਰਪਾਲ ਟੀਮਾ ਜੀ ਤੋਂ ਮੀਟਿੰਗ ਮੰਗਣ ਤੇ ਸਾਨੂੰ ਮੀਟਿੰਗ ਨਹੀਂ ਦਿੱਤੀ ਗਈ ਸਾਡੀ ਮੰਗ ਸੁਣੀ ਨਹੀਂ ਗਈ ਜਿਹਦੇ ਕਰਕੇ ਅੱਜ ਅਸੀਂ ਮਜਬੂਰ ਹੋ ਕੇ ਸਾਰੇ ਸਟੂਡੈਂਟਸ ਹੜਤਾਲ ਤੇ ਆਏ ਹਾਂ